ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਚੜ੍ਹਦੀ ਕਲਾ ਚੋਂ ਸਾਰੇ। ਅੱਜ ਦਾ ਬਹੁਤ ਹੀ ਪਿਆਰਾ ਜਿਹਾ ਵਲੌਗ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਅੱਜ ਪ੍ਰਮਾਤਮਾ ਨੇ ਇੰਨੀ ਕੁ ਹਿੰਮਤ ਤੇ ਸੋਝੀ ਦਿੱਤੀ ਕਿ ਅਸੀਂ ਚਮਕੌਰ ਸਾਹਿਬ ਗਏ ਸੀ, ਗੁਰਦੁਆਰਾ ਸਾਹਿਬ। ਚਲੋ ਅੱਜ ਤੁਹਾਨੂੰ ਵੀ ਦਰਸ਼ਨ ਕਰਾਉਣੇ ਆ ਨਾਲ ਨਾਲ। ਅੱਜ ਸਵੇਰੇ ਸਵੇਰੇ ਅਸੀਂ ਜਲਦੀ ਨਿਕਲਣਾ ਸੀ ਸਾਰਿਆਂ ਨੇ, ਤੇ ਜਿਹੜੀ ਭੈਣ ਖਾਣੇ 'ਚ ਹੈਲਪ ਕਰਦੀ ਉਹ ਸਵੇਰ ਸਵੇਰ ਇੰਨੀ ਜਲਦੀ ਨਹੀਂ ਆ ਸਕੀ। ਸੋ ਮੈਂ ਸਵੇਰ ਸਵੇਰ ਜਲਦੀ ਉੱਠ ਕੇ ਆਲੂ ਵਾਲੇ ਪਰੌਂਠੇ ਬਣਾਤੇ ਸਾਰਿਆਂ ਲਈ, ਕਿਉਂਕਿ ਇੰਨੀ ਜਲਦੀ ਕਿਸੇ ਨੇ ਵੀ ਖਾਣੇ ਨਹੀਂ ਸੀ, ਬੱਚੇ ਵੀ ਹਜੇ ਸੁੱਤੇ ਪਏ ਆ। ਸੋ ਨਾਲ ਹੀ ਪੈਕ ਕਰਾਂਗੇ ਤਾਂ ਕਿ ਰਾਹ ਦੇ ਵਿੱਚ ਇੰਜੋਏ ਕਰ ਸਕੀਏ, ਖਾਣਾ ਖਾ ਸਕੀਏ। ਮੈਨੂੰ ਨਾ ਇਹ ਕਹਿੰਦੇ ਹਮੇਸ਼ਾ ਫਖਰ ਮਹਿਸੂਸ ਹੁੰਦਾ ਹੁੰਦਾ ਕਿ ਉੱਥੇ ਵੀ ਆਸਟ੍ਰੇਲੀਆ ਦੇ ਵਿੱਚ ਖਾਣਾ ਮੈਂ ਖੁਦ ਬਣਾਉਣੀ ਆ, ਤਾਂ ਕਰਕੇ ਮੈਨੂੰ ਡਿਫੀਕਲਟ ਨਹੀਂ ਲੱਗਦਾ ਬਣਾਉਣਾ। ਬਾਕੀ ਮੇਰੀ ਸੋਚ ਇਹ ਹੈ ਕਿ ਜਦੋਂ ਤੁਸੀਂ ਖਾਣਾ ਆਪ ਬਣਾਉਂਦੇ ਆ ਆਪਣੇ ਪਰਿਵਾਰ ਲਈ, ਤਾਂ ਤੁਸੀਂ ਵਧੀਆ ਫੀਲਿੰਗਸ ਉਹਦੇ ਵਿੱਚ ਪਾਉਂਦੇ ਹੋ, ਵਧੀਆ ਵਾਈਬਸ ਪਾਉਂਦੇ ਹੋ, ਜਿਹੜੀ ਕਿ ਤੁਹਾਡੀ ਬਾਡੀ ਦੇ ਵਿੱਚ ਅਬਜ਼ੌਰਬ ਹੁੰਦੀਆਂ ਨੇ। ਤੇ ਜਦੋਂ ਤੁਸੀਂ ਖਾਣਾ ਬਾਹਰ ਖਾਂਦੇ ਹੋ ਜਾਂ ਕਿਸੇ ਤੋਂ ਬਣਵਾਉਂਦੇ ਹੋ, ਅਗਲੇ ਦੇ ਡਿਪੈਂਡ ਕਰਦਾ ਮੂਡ ਤੇ, ਕਈ ਵਾਰ ਅਗਲਾ ਗੁੱਸੇ ਦੇ ਵਿੱਚ ਖਾਣਾ ਬਣਾਉਂਦਾ ਤਾਂ ਤੁਹਾਨੂੰ ਹਜਮ ਨਹੀਂ ਹੁੰਦਾ। ਇਹ ਮੇਰੀ ਫੀਲਿੰਗ ਆ, ਹੋ ਸਕਦਾ ਤੁਹਾਡੀ ਡਿਫਰੈਂਟ ਹੋਵੇ ਇਹਦੇ ਨਾਲੋਂ। ਲਓ ਜੀ, ਅੰਮੀ ਜਾਨ ਵਾਸਤੇ ਘੱਟ ਘਿਓ ਵਾਲਾ ਪਰੌਂਠਾ ਰੈਡੀ ਹੋ ਚੁੱਕਿਆ ਤੇ ਪਲੇਟ ਸਿੱਧੀ ਅੰਮੀ ਜਾਨ ਵੱਲ ਨੂੰ ਸਿੱਧੀ ਹੋ ਚੁੱਕੀ ਆ। ਸਾਰਿਆਂ ਨੇ ਡਿਸਾਈਡ ਕੀਤਾ ਸੀ ਕਿ ਪੈਕ ਕਰਾਂਗੇ। ਅੰਮੀ ਜਾਨ ਕਹਿੰਦੇ ਚੱਲ ਕੁੜੇ ਕੋਈ ਨਹੀਂ, ਮੈਂ ਤਾਂ ਦੋ ਹੀ ਖਾਈ ਜਾਊਂਗੀ ਚਾਹ ਦੇ ਨਾਲ। ਮੈਂ ਕਿਹਾ ਅੰਮੀਏ ਕੋਈ ਨਹੀਂ, ਤੁਹਾਡੀ ਧੀ ਤੁਹਾਨੂੰ ਗਰਮ ਗਰਮ ਖਵਾਊਗੀ ਪਰੌਂਠੇ। ਲਓ ਜੀ, ਸਾਡਾ ਵੱਡਾ ਰਸਗੁੱਲਾ ਵੀ ਉੱਠ ਗਿਆ, ਹੁਣ ਉਹਦੇ ਵਾਸਤੇ ਦੁੱਧ ਦੀ ਬੋਤਲ ਬਣਾਵਾਂਗੇ ਨਾਲ ਨਾਲ। ਉਹ ਮੈਂ ਕਿਹਾ ਲੈ ਮੇਰਾ ਪੁੱਤ, ਬੈੱਡ ਟੀ ਵਾਂਗੂ ਤੇਰਾ ਬੈੱਡ ਦੁੱਧੂ ਜਾਊਗਾ। ਆਏ ਮੇਰਾ ਵੱਡਾ ਰਸਗੁੱਲਾ, ਅੱਖਾਂ ਮਲਦਾ ਉੱਠਦਾ ਮੇਰਾ ਸੋਹਣਾ ਜਿਹਾ ਪੁੱਤ। ਆ ਚੱਕੋ ਜੀ, ਉਧਰੋਂ ਨਿੱਕਾ ਰਸਗੁੱਲਾ ਵੀ ਠੇਡੇ ਖਾਂਦਾ ਆਉਂਦਾ, ਨਾਨੂ ਦੀਆਂ ਲੱਤਾਂ ਫੜਦਾ। ਇਹ ਵੀ ਹਜੇ ਅੱਧੀਆਂ ਨੀਂਦੀਆਂ 'ਚ ਹੀ ਫਿਰਦੇ ਆ, ਦਸ ਬਾਸੀਆਂ ਬੂਸੀਆਂ ਜਿਹੀਆਂ ਲੈਂਦੇ। ਬਈ ਧੰਨ ਆ ਟੇਬਲ ਜਾ, ਨਾ ਟੁੱਟਿਆ ਨਾ ਖਹਿੜਾ ਛੁੱਟਿਆ, ਪਤਾ ਨਹੀਂ ਕਿਹੜੀਆਂ ਸਦੀਆਂ ਦਾ ਇਹ ਸਾਡੇ ਘਰੇ ਲਿਆਂਦਾ ਹੋਇਆ ਤੇ ਅੱਜ ਵੀ ਓਨੇ ਹੀ ਕੰਮ ਆ ਰਿਹਾ ਇਹ। ਵੱਡੇ ਕਾਕੇ ਨੇ ਸਵੇਰੇ ਘਰ ਸਿਰ ਤੇ ਚੱਕ ਲਿਆ, ਕਹਿੰਦਾ ਨਹਾਉਣਾ ਨਹੀਂ। ਮਾਂ ਨੇ ਦੋ ਮਿੰਟਾਂ 'ਚ ਆਪਦੀਆਂ ਚਿੰਦੀਆਂ ਪਿੰਦੀਆਂ ਤੇਲ ਤੂਲ ਲਾ ਕੇ ਨਵਾ ਕੇ ਤਿਆਰ ਕਰਤੀਆਂ। ਆਏ ਮੇਰੀਆਂ ਛੋਨੀਆਂ ਜੀਆਂ ਮਿੱਠੀਆਂ। ਲਓ ਜੀ, ਸਮਾਨ ਸਮੂਨ ਦੀ ਸਮਝ ਨਹੀਂ ਆਉਂਦੀ ਹੁੰਦੀ ਵੀ ਕਿੰਨਾ ਕੁ ਪੈਕ ਕਰਕੇ ਲਿਜਾਈਏ। ਤਕਰੀਬਨ ਸਾਰੇ ਘਰ ਦਾ ਸਮਾਨ ਹੀ ਪੈਕ ਕਰਕੇ ਲਿਜਾਣਾ ਪੈਂਦਾ ਨਿਆਣਿਆਂ ਦੇ ਨਾਲ। ਆਏ ਮੇਰੇ ਮਿੱਠੇ ਜੇ, ਮਾਂ ਦੀ ਉਡੀਕ ਕਰਦੇ ਆ ਘਰ 'ਚ ਬੈਠੇ। ਵਾਹਿਗੁਰੂ ਜੀ ਆਪਣੀ ਮਿਹਰ ਬਣਾਈ ਰੱਖਿਓ। ਲਓ ਜੀ, ਡੈਡੀ ਨੇ ਟੈਂਕੀ ਫੁੱਲ ਕਰਾ ਲਈ ਹੈ ਕਾਰ ਦੀ। ਨਿੱਕੇ ਰਸਗੁੱਲੇ ਨੇ ਤਾਂ ਆਲੂ ਵਾਲੇ ਪਰੌਂਠੇ ਤੇ ਦੱਬ ਵੀ ਦੇ ਲਿਆ ਬੈਠਣ ਸਾਰ ਹੀ। ਮੈਂ ਕਿਹਾ ਡੈਡੀ ਜੀ ਤੇਲ ਭਰਵਾ ਕੇ ਕਾਰ ਇੱਥੇ ਲਾ ਕੇ ਜਾਣੀ ਆ। ਕਹਿੰਦੇ ਕਿਵੇਂ? ਮੈਂ ਕਿਹਾ ਇਹੀ ਕਹਿੰਦੇ ਆ ਕਿ ਵੀ ਤੇਲ ਭਰਵਾਓ ਤੇ ਨਾਲ ਆ ਗੱਡੀ ਜੀ ਮਿਲੂਗੀ ਤੁਹਾਨੂੰ। ਵੱਡੇ ਰਸਗੁੱਲੇ ਨੇ ਪਰੌਂਠੇ ਖਾਣ ਤੋਂ ਇਨਕਾਰ ਕਰਤਾ, ਇਸ ਕਰਕੇ ਕੇਲਿਆਂ ਵਾਲੀ ਰੇਹੜੀ ਲੱਭੀ ਗਈ। ਚੱਕੋ ਜੀ, ਵੱਡਾ ਰਸਗੁੱਲਾ ਡਾਈਟਿੰਗ ਕਰ ਰਿਹਾ, ਸਾਰਾ ਫਰੂਟਸ ਵਾਲਾ ਬ੍ਰੇਕਫਾਸਟ ਹੀ ਕਰੂਗਾ ਸਵੇਰੇ ਸਵੇਰੇ। ਬਾਕੀ ਤੁਹਾਨੂੰ ਪਤਾ ਹੀ ਹੈ ਵੀ ਇਹ ਕੈਮਰਾ ਸ਼ਾਈ ਹੈ, ਇਸ ਕਰਕੇ ਮੁੱਕੀਆਂ ਚੱਕ ਰਿਹਾ। ਉਸ ਤੋਂ ਬਾਅਦ ਅਸੀਂ ਨੀਲੋ ਵਾਲੇ ਪੁਲ ਤੇ ਰੁਕੇ ਪੰਜਾਬੀ ਢਾਬੇ ਤੇ। ਮੈਂ ਕਿਹਾ ਡੈਡੀ ਜੀ ਚਾਹ ਦੀ ਕੱਪੀ ਕੱਪੀ ਲੈ ਲਈਏ, ਨਾਲ ਪਰੌਂਠੇ ਛਕ ਲਾਂਗੇ। ਡੈਡੀ ਜੀ ਚਾਹ ਆਪਦੀ ਗਰਮ ਗਰਮ ਪੀ ਚੁੱਕੇ ਨੇ, ਹੁਣ ਦੋਹਤੇ ਨੂੰ ਸੰਭਾਲਣਗੇ ਤਾਂ ਕਿ ਉਹਨਾਂ ਦੇ ਮਾਤਾ ਜੀ ਆਪਦਾ ਪਰੌਂਠਾ ਛਕ ਸਕਣ। ਹੈਂ, ਇੱਥੇ ਵੀ ਦਿਲਜੀਤ ਦੋਸਾਂਝ ਦਾ ਸ਼ੋਅ ਚੱਲ ਰਿਹਾ, ਦਿਲ ਇਲੂਮੀਨਾਟੀ ਨੂਟੀ। ਲਓ ਜੀ, ਪਰਿਵਾਰ ਨਾਲ ਹਾਸੀਆਂ ਖੇਡੀਆਂ ਕਰਦੇ ਕਰਦੇ ਅਸੀਂ ਚਮਕੌਰ ਸਾਹਿਬ ਪਹੁੰਚ ਚੁੱਕੇ ਹਾਂ। ਐਂਟਰੀ ਕਰਦੇ ਹੀ ਬਹੁਤ ਸੋਹਣੀਆਂ ਬਿਲਡਿੰਗ ਬਣੀਆਂ ਇੱਕੋ ਜਿਹੀਆਂ। ਸਭ ਤੋਂ ਪਹਿਲਾਂ ਅਸੀਂ ਆਏ ਗੁਰਦੁਆਰਾ ਤਾੜੀ ਸਾਹਿਬ। ਗੁਰਦੁਆਰਾ ਤਾੜੀ ਸਾਹਿਬ ਦਾ ਇਤਿਹਾਸ ਇਹ ਹੈ, ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਰਾਤ ਦੇ ਟਾਈਮ ਚਮਕੌਰ ਦੀ ਗੜ੍ਹੀ ਛੱਡਣ ਦਾ ਫੈਸਲਾ ਲਿਆ ਸੀ ਤਾਂ ਤਿੰਨ ਸਿੱਖ ਉਹਨਾਂ ਦੇ ਨਾਲ ਆਏ ਸੀ। ਇਹਨਾਂ ਤਿੰਨ ਸਿੱਖਾਂ ਨੇ ਵੱਖਰੀ ਵੱਖਰੀ ਡਾਇਰੈਕਸ਼ਨ 'ਚ ਜਾ ਕੇ ਰੌਲਾ ਪਾਇਆ ਸੀ ਤਾਂ ਕਿ ਉਹਨਾਂ ਦੀ ਮੁਸਲਮਾਨਾਂ ਦੀ ਫੌਜ ਨੂੰ ਭਟਕਾਇਆ ਜਾ ਸਕੇ। ਉਸੇ ਟਾਈਮ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਟਿੱਲੇ ਤੇ ਚੜ੍ਹ ਕੇ ਤਾੜੀ ਵਜਾ ਕੇ ਕਿਹਾ ਸੀ ਕਿ ਹਿੰਦ ਦਾ ਪੀਰ ਜਾ ਰਿਹਾ ਹੈ। ਇਸੇ ਕਰਕੇ ਇਸ ਜਗ੍ਹਾ ਦਾ ਨਾਮ ਗੁਰਦੁਆਰਾ ਤਾੜੀ ਸਾਹਿਬ ਹੈ। ਸ਼ੁਕਰ ਹੈ ਵਾਹਿਗੁਰੂ, ਇੰਨਾ ਮੌਕਾ ਦਿੱਤਾ ਇਸ ਜ਼ਿੰਦਗੀ ਦੇ ਵਿੱਚ ਕਿ ਇੰਨੀ ਪਵਿੱਤਰ ਧਰਤੀ ਤੇ ਮੈਂ ਆਪਣੇ ਪੈਰ ਪਾ ਸਕੀ। ਕਿਉਂਕਿ ਵੱਡੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੇ ਵਿੱਚ ਕੰਸਟਰਕਸ਼ਨ ਚੱਲ ਰਹੀ ਹੈ, ਇਸ ਕਰਕੇ ਇਸ ਟਾਈਮ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇੱਥੇ ਸਥਾਪਿਤ ਕੀਤੇ ਗਏ ਨੇ ਇਸ ਸਾਈਡ ਤੇ। ਅੰਦਰ ਜਾ ਕੇ ਬਹੁਤ ਸਕੂਨ ਮਿਲਿਆ। ਮੈਂ ਸ਼ੁਕਰ ਕਰਦੀ ਹਾਂ ਉਸ ਪ੍ਰਮਾਤਮਾ ਦਾ ਕਿ ਸਾਡੇ ਇੰਨੇ ਛੋਟੇ ਬੱਚਿਆਂ ਨੂੰ ਵੀ ਇੰਨੀ ਸੋਝੀ ਦੇ ਰਹੇ ਆ ਪ੍ਰਮਾਤਮਾ, ਕਿ ਇੰਨਾ ਸੋਹਣਾ ਜਾ ਕੇ ਮੱਥਾ ਟੇਕਦੇ ਆ ਗੁਰਦੁਆਰਾ ਸਾਹਿਬ ਦੇ ਵਿੱਚ। ਗੁਰਦੁਆਰਾ ਸਾਹਿਬ ਦੇ ਅੰਦਰ ਇੰਨੀ ਸੋਹਣੀ ਪੇਂਟਿੰਗ ਲੱਗੀ ਹੋਈ ਸੀ, ਜਿਹਦੇ ਤੇ ਬਹੁਤ ਸੋਹਣੇ ਸ਼ਬਦ ਲਿਖੇ ਸੀ, ਤਨ ਮਨ ਹੋਏ ਨਿਹਾਲ ਜਾ ਗੁਰੂ ਦੇਖਾ ਸਾਹਮਣੇ। ਅੱਗੇ ਮੈਂ ਤੁਹਾਨੂੰ ਦਰਸ਼ਨ ਕਰਾਉਂਦੀ ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਹੱਥ ਲਿਖਤ ਦੇ, ਜਿਹਦੇ ਉੱਪਰ ਉਹਨਾਂ ਨੇ ਲਿਖਿਆ ਸੀ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਉਸ ਤੋਂ ਬਾਅਦ ਅਸੀਂ ਲੰਗਰ ਛਕਿਆ ਤੇ ਉਸ ਤੋਂ ਬਾਅਦ ਅਸੀਂ ਚੱਲ ਪਏ ਅਗਲੀ ਡੈਸਟੀਨੇਸ਼ਨ ਵੱਲ ਨੂੰ। ਗੁਰਦੁਆਰਾ ਸਾਹਿਬ ਦੇ ਨਾ ਬਾਹਰ ਆਹ ਫੁੱਲ ਲੱਗੇ ਹੋਏ ਸੀ, ਮੇਰੀ ਅਟੈਂਸ਼ਨ ਇਹਨਾਂ ਨੇ ਲਈ। ਇਹ ਨਾ ਉਹ ਫੁੱਲ ਨੇ ਜਿਹੜੇ ਬਚਪਨ 'ਚ ਸਾਡੇ ਘਰੇ ਲੱਗੇ ਹੁੰਦੇ ਸੀ, ਦੇਖ ਕੇ ਬਹੁਤ ਹੀ ਵਧੀਆ ਲੱਗਿਆ। ਉਸ ਤੋਂ ਬਾਅਦ ਅਸੀਂ ਗਏ ਗੁਰਦੁਆਰਾ ਬਾਬਾ ਗੁਰਦਿੱਤਾ ਜੀ। ਇਹ ਗੁਰਦੁਆਰਾ ਸਾਹਿਬ ਚਮਕੌਰ ਸਾਹਿਬ ਤੋਂ ਅਰਾਊਂਡ ਪੰਜਾਹ ਮਿੰਟ ਦੀ ਦੂਰੀ ਤੇ ਹੈ, ਜਦੋਂ ਆਪਾਂ ਅਨੰਦਪੁਰ ਸਾਹਿਬ ਵੱਲ ਨੂੰ ਜਾਂਦੇ ਹਾਂ। ਬਾਬਾ ਗੁਰਦਿੱਤਾ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੱਡੇ ਸੁਪੁੱਤਰ ਸੀ। ਬਾਬਾ ਗੁਰਦਿੱਤਾ ਜੀ ਦੇ ਬਾਰੇ ਇਹ ਸ਼ਬਦ ਮਸ਼ਹੂਰ ਨੇ, ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀ ਕਾ ਟਿੱਕਾ ਜੀ, ਜੋ ਵਰ ਮੰਗਿਆ ਸੋ ਵਰ ਦਿੱਤਾ ਜੀ। ਸੋ ਇਸ ਜਗ੍ਹਾ ਬਾਰੇ ਇਹ ਕਿਹਾ ਜਾਂਦਾ ਕਿ ਜੋ ਵੀ ਵਰ ਤੁਸੀਂ ਸੱਚੇ ਮਨੋਂ ਮੰਗਦੇ ਹੋ ਇਸ ਜਗ੍ਹਾ ਤੇ, ਉਹ ਪੂਰਾ ਜ਼ਰੂਰ ਹੁੰਦਾ। ਇਹ ਗੁਰਦੁਆਰਾ ਸਾਹਿਬ ਦੀ ਮੇਨ ਐਂਟਰੈਂਸ ਆ, ਬਹੁਤ ਹੀ ਸੋਹਣੀ ਜਗ੍ਹਾ ਬਣੀ ਹੋਈ ਆ। ਜਦੋਂ ਗੁਰਦੁਆਰਾ ਸਾਹਿਬ ਦੇ ਅੰਦਰ ਗਏ, ਬਹੁਤ ਹੀ ਸਕੂਨ ਫੀਲ ਹੋਇਆ। ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਿਤ ਨੇ, ਉੱਥੇ ਇੱਕ ਨਿੰਮ ਦਾ ਦਰਖਤ ਸੀ ਜਿਹੜਾ ਕਿ ਉਵੇਂ ਦੀ ਉਵੇਂ ਰੱਖਿਆ ਗਿਆ। ਇਸ ਜਗ੍ਹਾ ਦੀ ਇੱਕ ਅਲੱਗ ਹੀ ਵਾਈਬ ਸੀ। ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਫਿਰ ਅਸੀਂ ਅਗਲੀ ਡੈਸਟੀਨੇਸ਼ਨ ਤੇ ਚੱਲ ਪਏ ਤੇ ਸਾਡੀ ਅਗਲੀ ਡੈਸਟੀਨੇਸ਼ਨ ਸੀ ਇਹ ਦਰਗਾਹ, ਜਿਹੜੀ ਕਿ ਪੀਰ ਬਾਬਾ ਬੁੱਢਨ ਸ਼ਾਹ ਜੀ ਦੀ ਬਣੀ ਹੋਈ ਹੈ। ਇਹ ਕਿਹਾ ਜਾਂਦਾ ਕਿ ਤੁਹਾਡੇ ਦਰਸ਼ਨ ਤਾਂ ਹੀ ਸਫਲ ਹੋਣਗੇ ਜੇ ਬਾਬਾ ਗੁਰਦਿੱਤਾ ਦੇ ਗੁਰਦੁਆਰਾ ਸਾਹਿਬ ਦੇ ਨਾਲ ਨਾਲ ਤੁਸੀਂ ਪੀਰ ਦੀ ਦਰਗਾਹ ਤੇ ਵੀ ਆਉਂਦੇ ਹੋ। ਤੇ ਇਹ ਦਰਗਾਹ ਅਰਾਊਂਡ ਪੰਜ ਸੌ ਮੀਟਰ ਦੀ ਦੂਰੀ ਤੇ ਹੀ ਬਣੀ ਹੋਈ ਹੈ ਉਸ ਗੁਰਦੁਆਰਾ ਸਾਹਿਬ ਤੋਂ। ਇਹ ਦੋਨੋਂ ਜਗ੍ਹਾ ਕੀਰਤਪੁਰ ਸਾਹਿਬ ਬਣੀਆਂ ਹੋਈਆਂ ਨੇ। ਇਸ ਜਗ੍ਹਾ ਦੀ ਹਿਸਟਰੀ ਇਹ ਹੈ ਕਿ ਇਹਨਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦਰਸ਼ਨ ਦਿੱਤੇ ਸੀ ਜਦੋਂ ਇਹਨਾਂ ਦੀ ਉਮਰ ਅਰਾਊਂਡ ਛੇ ਸੌ ਇਕਹੱਤਰ ਸਾਲ ਦੀ ਸੀ। ਪੀਰ ਬਾਬਾ ਬੁੱਢਨ ਸ਼ਾਹ ਜੀ ਨੇ ਬੱਕਰੀਆਂ ਰੱਖੀਆਂ ਹੋਈਆਂ ਸੀ ਜਿਨ੍ਹਾਂ ਨੂੰ ਸ਼ੇਰ ਚਾਰਦਾ ਸੀ। ਹਾਂਜੀ, ਕਿਉਂਕਿ ਉਹ ਬਹੁਤ ਹੀ ਕਰਾਮਾਤੀ ਸੀਗੇ। ਜਦੋਂ ਉਹਨਾਂ ਨੂੰ ਛੇ ਸੌ ਇਕਹੱਤਰ ਸਾਲ ਦੀ ਉਮਰ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦਰਸ਼ਨ ਦਿੱਤੇ, ਤਾਂ ਪੀਰ ਬਾਬਾ ਬੁੱਢਨ ਸ਼ਾਹ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਦੁੱਧ ਭੇਟਾ ਕੀਤਾ ਬੱਕਰੀਆਂ ਦਾ, ਜਿਹੜਾ ਕਿ ਇਹ ਕਿਹਾ ਜਾਂਦਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਅਸੀਂ ਜ਼ਰੂਰ ਪੀਵਾਂਗੇ, ਪਰ ਅਸੀਂ ਆਪਣੇ ਛੇਵੇਂ ਗੁਰੂ ਦੇ ਰੂਪ ਦੇ ਵਿੱਚ ਆ ਕੇ ਤੁਹਾਡੇ ਤੋਂ ਦੁੱਧ ਪੀਵਾਂਗੇ। ਤੇ ਬਾਬਾ ਬੁੱਢਨ ਸ਼ਾਹ ਜੀ ਨੇ ਕਿਹਾ ਕਿ ਮੇਰੀ ਉਮਰ ਤਾਂ ਛੇ ਸੌ ਇਕਹੱਤਰ ਸਾਲ ਦੀ ਹੋ ਚੁੱਕੀ ਹੈ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਤੁਸੀਂ ਇੰਤਜ਼ਾਰ ਕਰੋ। ਜਦੋਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਉਹਨਾਂ ਨੂੰ ਮਿਲਣ ਆਏ ਤਾਂ ਉਹਨਾਂ ਦੀ ਉਮਰ ਕਾਫੀ ਹੋ ਚੁੱਕੀ ਸੀ। ਤਾਂ ਕਹਿੰਦੇ ਪੀਰ ਬਾਬਾ ਬੁੱਢਨ ਸ਼ਾਹ ਜੀ ਨੇ ਉਹਨਾਂ ਨੂੰ ਬੱਕਰੀਆਂ ਦਾ ਦੁੱਧ ਭੇਟਾ ਕੀਤਾ, ਜਿਹੜਾ ਕਿ ਛੇਵੇਂ ਪਾਤਸ਼ਾਹ ਜੀ ਨੇ ਪੀਤਾ ਸੀ। ਤੇ ਉਸ ਤੋਂ ਬਾਅਦ ਹੀ ਪੀਰ ਬਾਬਾ ਬੁੱਢਨ ਸ਼ਾਹ ਜੀ ਨੇ ਸਰੀਰ ਤਿਆਗਿਆ ਸੀ। ਫਿਰ ਅਸੀਂ ਦਰਗਾਹ ਤੇ ਪ੍ਰਸ਼ਾਦ ਲਿਆ ਤੇ ਉਸ ਤੋਂ ਬਾਅਦ ਚਾਹ ਦਾ ਲੰਗਰ ਛਕਿਆ। ਇਸ ਜਗ੍ਹਾ ਬਾਰੇ ਇੱਕ ਹੋਰ ਗੱਲ ਮੈਂਸ਼ਨ ਕਰਨਾ ਚਾਹੁੰਦੀ ਹਾਂ, ਸ਼ਾਇਦ ਕਿਸੇ ਦੀ ਹੈਲਪ ਹੋ ਜੇ। ਇਸ ਜਗ੍ਹਾ ਬਾਰੇ ਇਹ ਕਿਹਾ ਜਾਂਦਾ ਕਿ ਜੇ ਕਿਸੇ ਨੂੰ ਵੀ ਸਕਿਨ ਦੀ ਪ੍ਰੋਬਲਮ ਆ, ਚਮੜੀ ਦੇ ਰੋਗਾਂ ਦੀ ਪ੍ਰੋਬਲਮ ਆ, ਤਾਂ ਉਹ ਇੱਥੇ ਆ ਕੇ ਸੁੱਖ ਨਾ ਸੁੱਖੋ, ਤੇ ਤੁਹਾਡੀਆਂ ਠੀਕ ਹੋ ਜਾਂਦੀਆਂ ਨੇ, ਕੋਈ ਵੀ ਪ੍ਰੋਬਲਮ ਹੋਵੇ। ਉਸ ਤੋਂ ਬਾਅਦ ਅਸੀਂ ਅੱਧੇ ਰਸਤੇ ਆ ਕੇ ਸ਼ੇਰੇ ਪੰਜਾਬ ਢਾਬਾ ਤੇ ਚਾਹ ਪੀਣ ਲਈ ਬੈਠ ਗਏ। ਲਓ ਜੀ, ਨਾਨੀ ਦੇ ਵੱਡੇ ਦੋਹਤੇ ਨੇ ਬਹੁਤ ਹੀ ਕਿਊਟ ਜਿਹਾ ਕੰਮ ਕੀਤਾ। ਸਾਰੇ ਮੈਨਿਊ ਦੇ ਵਿੱਚੋਂ ਚੱਕ ਚੱਕ ਕੇ ਨਾਨੀ ਨੂੰ ਚੀਜ਼ਾਂ ਖਵਾਤੀਆਂ ਤੇ ਰਜਾਤਾ। ਕਿੰਨੇ ਕਿਊਟ ਤੇ ਇਨੋਸੈਂਟ ਹੁੰਦੇ ਆ ਬੱਚੇ, ਹਨਾ? ਬਚਪਨ ਬਹੁਤ ਹੀ ਪਿਆਰਾ ਹੁੰਦਾ ਸੱਚੀ। ਕਦੇ ਕਦੇ ਨਾ ਬੱਚਿਆਂ ਨੂੰ ਆਬਜ਼ਰਵ ਕਰਕੇ ਦੇਖਿਓ, ਕੁਛ ਨਾ ਕਹਿਓ, ਕੁਛ ਨਾ ਕਰਿਓ, ਸਿਰਫ ਆਬਜ਼ਰਵ ਕਰਿਓ। ਬਹੁਤ ਸੋਹਣਾ ਜਿਉਂਦੇ ਨੇ, ਹਰ ਪਲ ਨੂੰ ਜਿਉਂਦੇ ਨੇ ਬੱਚੇ। ਲਓ ਜੀ, ਉਸ ਤੋਂ ਬਾਅਦ ਸਾਰਿਆਂ ਨੂੰ ਥੋੜ੍ਹੀ ਥੋੜ੍ਹੀ ਭੁੱਖ ਲੱਗੀ ਸੀ, ਅਸੀਂ ਪਕੌੜੇ ਛਕੇ ਤੇ ਫਿਰ ਦੋਨੋਂ ਨਿਆਣਿਆਂ ਦੇ ਦੁੱਧ ਦਾ ਟਾਈਮ ਵੀ ਹੋ ਚੁੱਕਿਆ ਸੀ। ਸੋ ਅਸੀਂ ਉਹਨਾਂ ਨੂੰ ਕਿਹਾ ਕਿ ਥੋੜ੍ਹਾ ਜਿਹਾ ਦੁੱਧ ਗਰਮ ਕਰਕੇ ਦੇ ਦਿਓ। ਵਿਚਾਰਿਆਂ ਨੇ ਉਬਾਲਾ ਦੇ ਕੇ ਦੇਤਾ। ਸੋ ਅਸੀਂ ਉਹਨੂੰ ਠੰਡਾ ਕੀਤਾ ਉੱਥੇ ਬੈਠ ਕੇ ਆਰਾਮ ਨਾਲ ਅੱਧਾ ਘੰਟਾ ਲਾ ਕੇ। ਦੂਜੇ ਪਾਸੇ ਨਿਗਾਹ ਮਾਰੀ ਤਾਂ ਢਾਬੇ ਵਾਲੇ ਇੱਕ ਹੋਰ ਆਪਦਾ ਬੈਨਰ ਲਾਈ ਜਾਂਦੇ ਆ। ਇੱਥੇ ਪਹਿਲਾਂ ਹੀ ਪੰਜਾਹ ਸੱਠ ਬੈਨਰ ਉਹਨਾਂ ਦੇ ਲੱਗੇ ਹੋਏ ਨੇ। ਆਉਂਦੇ ਆਉਂਦੇ ਅਸੀਂ ਲੁਧਿਆਣੇ ਵਿੱਚ ਦੀ ਨਿਕਲਣਾ ਸੀ, ਸੋ ਅਸੀਂ ਬਾਈਪਾਸ ਲਿਆ ਸੀ ਲੁਧਿਆਣੇ ਦਾ, ਇਹ ਸੋਚ ਕੇ ਕਿ ਇੱਥੇ ਟ੍ਰੈਫਿਕ ਘੱਟ ਹੋਊਗਾ, ਪਰ ਇੱਧਰ ਤਾਂ ਟ੍ਰੈਫਿਕ ਤੌਬਾ ਤੌਬਾ। ਵਾਪਸ ਆਉਂਦਿਆਂ ਆਉਂਦਿਆਂ ਬਿਲਕੁਲ ਹਨੇਰਾ ਪੈ ਚੁੱਕਿਆ ਸੀ ਸਾਨੂੰ। ਫਿਰ ਅਸੀਂ ਜਗਰਾਉਂ ਰਾਜੇ ਦੇ ਢਾਬੇ ਤੇ ਖਾਣਾ ਖਾਣ ਬੈਠ ਗਏ। ਬਹੁਤ ਵਧੀਆ ਢਾਬਾ ਬਣਿਆ ਹੋਇਆ, ਵੈਸ਼ਨੋ ਢਾਬਾ, ਬਹੁਤ ਵਧੀਆ ਖਾਣਾ ਹੁੰਦਾ ਇਹਨਾਂ ਦਾ। ਲਓ ਜੀ, ਦਸਾਂ ਮਿੰਟਾਂ ਦੇ ਵਿੱਚ ਵਿੱਚ ਹੀ ਸਾਡੀ ਸਾਗ ਤੇ ਮੱਕੀ ਦੀ ਰੋਟੀ ਹਾਜ਼ਰ ਹੋ ਗਈ। ਸਾਰਿਆਂ ਨੇ ਬਹੁਤ ਖੁਸ਼ੀ ਨਾਲ ਖਾਣਾ ਖਾਧਾ। ਉਸ ਤੋਂ ਬਾਅਦ ਵਾਰੀ ਆਈ ਜਲੇਬੀਆਂ ਦੀ। ਮੇਰੀ ਅੰਮੀ ਜਾਨ ਦੀਆਂ ਫੇਵਰੇਟ ਨੇ ਜਲੇਬੀਆਂ। ਅੰਮੀ ਜਾਨ ਦੀਆਂ ਅੱਖਾਂ 'ਚ ਚਮਕ ਆਉਣੀ ਜ਼ਰੂਰੀ ਹੁੰਦੀ ਹੈ। ਲਵ you ਅੰਮੀ, ਬਹੁਤ ਜ਼ਿਆਦਾ ਤੁਹਾਨੂੰ। ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ। ਲਓ ਜੀ, ਉਸ ਤੋਂ ਬਾਅਦ ਵਾਰੀ ਆਉਂਦੀ ਹੈ ਮਿੱਠੇ ਦੀ, ਪੰਜਾਬੀ ਗੁੜ ਦੀ। ਜਵਾਕ ਟੁੱਟ ਕੇ ਪੈ ਗਏ ਕਿਉਂਕਿ ਇਹਨਾਂ ਦਾ ਮਿੱਠਾ ਇੰਡੀਆ ਆ ਕੇ ਬਿਲਕੁਲ ਬੰਦ ਕੀਤਾ ਹੋਇਆ। ਮੰਮੀ ਜੀ ਕਹਿੰਦੇ ਗੁੜ ਤਾਂ ਬਲਾ ਹੀ ਸਵਾਦ ਆ ਕੁੜੇ, ਕਿਲੋ ਲੈ ਕੇ ਚੱਲੀਏ। ਉਸ ਤੋਂ ਬਾਅਦ ਆਪਦੇ ਵੱਡੇ ਰਸਗੁੱਲੇ ਨੂੰ ਖੁਸ਼ ਕਰਨ ਲਈ ਉਹਨੂੰ ਮੈਂ ਟ੍ਰੇਨ ਦੀ ਰਾਈਡ ਦਵਾਈ। ਨਿੱਕਾ ਰਸਗੁੱਲਾ ਥੱਲਿਓਂ ਬਾਈ ਕਰਦਾ ਸੀ। ਮੇਰੇ ਵੱਡੇ ਰਸਗੁੱਲੇ ਦੀਆਂ ਅੱਖਾਂ 'ਚ ਚਮਕ ਹੀ ਆ ਗਈ ਬਸ। ਇੰਨੀ ਖੁਸ਼ੀ ਹੋ ਰਹੀ ਸੀ ਨਾ ਉਹਨੂੰ ਦੇਖ ਕੇ ਕਿ ਉਹਨੂੰ ਲੱਗਦਾ ਸੀ ਕਿ ਮੈਂ ਹੀ ਟ੍ਰੇਨ ਚਲਾਈ ਜਾ ਰਿਹਾ ਇਹ ਐਡੀ ਵੱਡੀ। ਮੈਨੂੰ ਨਾ ਬੱਚਿਆਂ ਨਾਲ ਬੱਚੇ ਬਣ ਕੇ ਬਹੁਤ ਸਵਾਦ ਆਉਂਦਾ। ਕਰਕੇ ਵੇਖਿਓ ਕਦੇ ਟਰਾਈ, ਐਂ ਲੱਗੂਗਾ ਕਿ ਸਾਰੀ ਮੈਡੀਟੇਸ਼ਨ ਤੁਸੀਂ ਇੱਥੇ ਹੀ ਕਰ ਲਈ ਹੈ, ਕਿਉਂਕਿ ਮੈਡੀਟੇਸ਼ਨ ਇਹੀ ਹੁੰਦੀ ਹੈ ਕਿ ਤੁਸੀਂ ਉਸ ਪਲ ਦੇ ਵਿੱਚ ਜਿਉ ਰਹੇ ਹੋ ਤੇ ਬੱਚੇ ਉਹੀ ਕਰਦੇ ਨੇ, ਉਸੇ ਪਲ ਦੇ ਵਿੱਚ ਹੁੰਦੇ ਨੇ ਜਿਹੜੇ ਪਲ ਦੇ ਵਿੱਚ ਹੁੰਦੇ ਨੇ ਉਹ ਐਕਚੁਅਲ ਦੇ ਵਿੱਚ। ਇਹ ਨਹੀਂ ਹੈ ਕਿ ਉਹ ਪਾਸਟ ਦੇ ਵਿੱਚ ਹੁੰਦੇ ਨੇ ਜਾਂ ਫਿਊਚਰ ਦੇ ਵਿੱਚ ਹੁੰਦੇ ਨੇ। ਸੋ ਜੇ ਤੁਸੀਂ ਐਕਚੁਅਲ ਦੇ ਵਿੱਚ ਪ੍ਰੈਜ਼ੈਂਟ ਦੇ ਵਿੱਚ ਜਿਉਣਾ ਚਾਹੁੰਦੇ ਹੋ ਨਾ, ਬੱਚਿਆਂ ਨਾਲ ਬੱਚੇ ਬਣ ਕੇ ਦੇਖਿਓ। ਸੋ ਇਹ ਸੀ ਜੀ ਅੱਜ ਦਾ ਸਾਡਾ ਬਹੁਤ ਸੋਹਣਾ ਜਿਹਾ ਦਿਨ। ਸ਼ੁਕਰ ਹੈ ਉਸ ਪਰਮਾਤਮਾ ਨੇ ਜ਼ਿੰਦਗੀ ਦੇ ਵਿੱਚ ਇਹ ਦਰਸ਼ਨ ਵੀ ਲਿਖੇ ਹੋਏ ਸੀ ਕਿ ਮੈਂ ਉੱਥੋਂ ਆ ਕੇ ਇੱਥੇ ਦਰਸ਼ਨ ਕਰ ਪਾਈ। ਉਸ ਤੋਂ ਬਾਅਦ ਵਾਰੀ ਆਉਂਦੀ ਹੈ ਪਰਿਵਾਰ ਨਾਲ ਫੋਟੋ ਵੀਡੀਓਜ਼ ਕਰਨ ਦੀ, ਕਿਉਂਕਿ ਇਹ ਖਾਸ ਜਿਹੀਆਂ ਮੈਮਰੀਜ਼ ਨੇ ਨਾ ਜਿਹੜੀਆਂ ਮੈਂ ਇਹਨਾਂ ਨੂੰ ਪ੍ਰਿੰਟ ਕਰਾ ਕੇ ਆਪਣੇ ਆਸਟ੍ਰੇਲੀਆ ਵਾਲੇ ਘਰ ਦੀ ਕੰਧ ਤੇ ਲਾਉਣੀ ਆ, ਤਾਂ ਕਿ ਮੈਂ ਤੇ ਮੇਰੇ ਛੋਟੇ ਛੋਟੇ ਬੱਚੇ ਘਰੇ ਤੁਰਦੇ ਫਿਰਦੇ ਦੇਖ ਕੇ ਕਹਿ ਸਕੀਏ ਕਿ ਇਹ ਫਲਾਨਾ ਮੋਮੈਂਟ ਆ, ਅਸੀਂ ਜਿੱਥੇ ਗਏ ਸੀ ਉੱਥੇ ਇਦਾਂ ਹੋਇਆ ਸੀ। ਚਲੋ ਜੀ, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਅੱਜ ਬਹੁਤ ਸੋਹਣਾ ਦਿਨ ਸੀ, ਪ੍ਰਮਾਤਮਾ ਕਰੇ ਸਭ ਦਾ ਦਿਨ ਬਹੁਤ ਚੜ੍ਹਦੀ ਕਲਾ ਵਾਲਾ ਰਹੇ। ਇਹ ਕਹਿਣਾ ਕਦੇ ਨਾ ਭੁੱਲਿਓ, ਲਵ you ਜ਼ਿੰਦਗੀ, ਜ਼ਿੰਦਗੀ ਜਿਉਣ ਦਾ ਮਜ਼ਾ ਆ ਰਿਹਾ।